ਉਦਾਂ ਹੀ ਮੈਨੂੰ ਹੁਣ ਪਛਾਣ ਲੈਂਦੇ ਨੇ ਉੱਥੇ ਲੋਕੀ ਖੜੀ ਨੂੰ, ਕਹਿੰਦੇ ਤੁਹਾਨੂੰ ਕਿਤੇ ਦੇਖਿਆ ਦੇਖਿਆ ਲੱਗਦਾ। ਮੈਂ ਕਿਹਾ ਵੀਡੀਓ ਦੇਖੀ ਹੋਣੀ ਆ।
ਅੱਛਾ, ਹਾਂ, ਅੱਛਾ, ਤੁਹਾਡੀ ਇੰਟਰਵਿਊ ਕਾਫੀ ਹੋਈਆਂ ਨੇ।
ਕਹਿੰਦੇ ਹਾਂ ਠੀਕ। ਵੀਹ ਹੋ ਗਈਆਂ ਮੇਰੇ ਹਿਸਾਬ ਨਾਲ ਤੇ
ਅੱਛਾ, ਗਿਣਤੀ ਕਰਦੇ ਹੋ ਤੁਸੀਂ ਪ੍ਰੋਪਰ ਹੈ?
ਗਿਣਤੀ ਹੋਣੀ ਆ। ਇੱਕ ਦਿਨ ਤਾਂ ਪੰਜ ਇਕੱਠੇ ਹੀ ਆ ਗਏ। ਇਹ ਅਸੀਂ ਕਰਨ ਡਏ ਆ ਤਿਹੱਤਰ ਚੁਹੱਤਰ ਦਾ।
ਅੱਛਾ, ਇੰਨੇ ਪੁਰਾਣੇ।
ਦੋ ਆਨੇ ਕਿਲੋ ਸੀ ਜਦੋਂ ਦਾ ਵੇਚਣਾ ਸ਼ੁਰੂ ਕੀਤਾ, ਦੋ ਆਨੇ ਬਾਰਾਂ ਪੈਸੇ।
ਅੱਛਾ,
ਬਹੁਤ ਵਧੀਆ, ਬੜੀ ਸਫਾਈ ਆ ਇੱਥੇ ਤੇ ਸੜਕਾਂ ਤੇ ਲੁੱਕ ਹੈ ਨਹੀਂ, ਉੱਥੇ ਇੰਨੀ ਲੁੱਕ, ਕਾਲੀਆਂ ਸ਼ਾਹ ਇਦਾਂ ਦੀਆਂ ਸੜਕਾਂ ਨੇ। ਬਾਕੀ ਉਹਦਾ ਸਫਾਈ ਬੜੀ ਆ ਉੱਥੇ, ਏਦਾਂ ਕੋਈ ਪਸ਼ੂ ਹੈ ਨਹੀਂ ਫਾਲਤੂ, ਨਾ ਕੋਈ ਡੋਗੀ ਆ।
ਅੱਜ ਤੁਹਾਡੀ ਜਿਸ ਬੇਬੇ ਦੇ ਨਾਲ ਮੁਲਾਕਾਤ ਕਰਾਉਣ ਲੱਗੇ ਆ, ਉਹ ਬੇਬੇ ਸਾਗ ਵੇਚ ਕੇ ਆਸਟ੍ਰੇਲੀਆ ਦਾ ਕਈ ਵਾਰ ਫੇਰਾ ਮਾਰ ਚੁੱਕੀ ਹੈ।
ਅੱਠ ਵਾਰੀ।
ਆ ਬੇਬੇ ਸਾਡੇ ਨਾਲ ਹੈ, ਜਗੀਰ ਕੌਰ ਇਹਨਾਂ ਦਾ ਨਾਮ ਹੈ। ਅੱਠ ਵਾਰੀ ਤੋਂ ਵੀ ਜ਼ਿਆਦਾ ਇਹ ਆਸਟ੍ਰੇਲੀਆ ਦੇ ਵਿੱਚ ਜਿਹੜਾ ਹੈ ਉਹ ਫੇਰੀ ਮਾਰ ਕੇ ਆਏ ਨੇ। ਹਾਲਾਂਕਿ ਆਸਟ੍ਰੇਲੀਆ ਦਾ ਵੀਜ਼ਾ ਕਈ ਬੰਦਿਆਂ ਦਾ ਇੱਕ ਵਾਰ ਵੀ ਨਹੀਂ ਲੱਗਦਾ, ਪਰ ਇਹ ਬੀਬੀ ਜਿਹੜੀ ਹੈ ਉਹ ਸਾਗ ਵੇਚ ਕੇ ਅੱਠ ਵਾਰ ਆਸਟ੍ਰੇਲੀਆ ਘੁੰਮ ਆਏ ਨੇ।
ਵਾਰ ਵਾਰ ਵੀ।
ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿਵੇਂ ਇਹ ਪੋਸੀਬਲ ਹੋਇਆ ਅਤੇ ਸਾਗ ਵੇਚ ਕੇ ਕਿਵੇਂ ਇਹ ਆਸਟ੍ਰੇਲੀਆ ਤੱਕ ਪਹੁੰਚੇ ਨੇ। ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਮਾਤਾ ਜੀ, ਅ, ਤੁਸੀਂ ਸਮਾਂ ਦਿੱਤਾ ਜੀ, ਅੱਛਾ, ਬੜਾ ਸਵਾਗਤ ਹੈ ਤੁਹਾਡਾ ਜੀ।
ਹਾਂਜੀ, Welcome ਜੀ ਤੁਹਾਡਾ ਵੀ।
ਅੱਛਾ, ਤੁਸੀਂ ਮੇਰੇ ਖਿਆਲ ਨਾਲ ਅੱਠ ਵਾਰੀ ਘੁੰਮ ਆਏ ਹੋ ਆਸਟ੍ਰੇਲੀਆ ਤੇ ਲੋਕੀ ਬੜੇ ਤੁਹਾਨੂੰ ਮਤਲਬ ਜਾਣਦੇ ਵੀ ਬੜੇ ਨੇ, ਕਾਫੀ ਪਹਿਲਾਂ ਤੁਸੀਂ ਫੇਮਸ ਹੋਏ ਹੋ।
ਹਾਂਜੀ, ਬੜੇ ਬਹੁਤ ਜ਼ਿਆਦਾ ਹੀ ਦੁਨੀਆ।
ਤੇ ਇਹ ਆਸਟ੍ਰੇਲੀਆ ਜਾਣ ਵਾਲਾ ਕਿਵੇਂ ਰਿਹਾ? ਸਾਗ ਵੇਚ ਕੇ ਆਸਟ੍ਰੇਲੀਆ ਕਿਵੇਂ ਜਾਂਦੇ ਰਹੇ ਤੁਸੀਂ?
ਸਾਗ ਵੇਚ ਕੇ ਬੱਚਿਆਂ ਨੂੰ ਪੜ੍ਹਾਇਆ,
ਹੂੰ ਅੱਛਾ ਅੱਛਾ, ਹਾਂ,
ਪੜ੍ਹ ਕੇ ਫਿਰ ਉਹ ਚਲ ਗਏ ਆਸਟ੍ਰੇਲੀਆ। ਜਾ ਕੇ ਫਿਰ ਉਹਨਾਂ ਨੇ ਮਿਹਨਤ ਕੀਤੀ।
ਹੂੰ
ਦੋ ਉਧਰ ਪੋਤੇ ਆ, ਇੱਕ ਵੱਡਾ ਪੋਤਾ ਦਸਵੀਂ ਚ ਪੜ੍ਹਦਾ, ਹੁਣ ਗਿਆਰਵੀਂ ਚ ਹੋਣਾ।
ਅੱਛਾ
ਲੈ ਜਾ ਭਾਜੀ ਸਾਗ।
ਅੱਛਾ ਅੱਛਾ, ਹੂੰ
ਚੱਲ, ਅੱਠਵੀਂ ਚ ਜਾਂ ਅੱਠਵੀਂ ਚ ਪੜ੍ਹਦਾ ਛੋਟਾ।
ਹੂੰ
ਦੋ ਪੋਤੇ ਉਧਰ ਹੀ ਹੋਏ ਨਾ।
ਹੂੰ ਫਿਰ ਉਹ ਬੁਲਾਉਂਦੇ ਹੁੰਦੇ ਆ ਤੁਹਾਨੂੰ ਹਮੇਸ਼ਾ?
ਲੈ ਬੜਾ ਬੁਲਾਉਂਦੇ ਆ ਉਹ ਤੇ। ਨਿੱਕਾ ਤੇ ਜਿਹੜਾ ਵੱਡਾ ਸੀ ਉਹ ਤੇ ਬਹੁਤ ਜ਼ਿਆਦਾ ਕਰਦਾ, ਨਿੱਕਾ ਹੀ ਬੜਾ ਕਰਦਾ।
ਅੱਛਾ ਅੱਛਾ, ਹਾਂ, ਅੱਛਾ
ਐਤਕੀ ਆਏ ਸੀ ਉਹ, ਅਪ੍ਰੈਲ ਚ ਆਏ ਸੀ। ਆ ਗਿਆਰਾਂ ਅਪ੍ਰੈਲ ਨੂੰ ਆਏ ਆ ਤੇ ਸਤਾਈ ਅਪ੍ਰੈਲ ਨੂੰ ਗਏ ਉਹ।
ਅੱਛਾ, ਹੂੰ
ਆਹੋ, ਉਹ ਕਹਿੰਦਾ ਮੈਂ ਪਟਾਕੇ ਚਲਾਉਣੇ ਆ, ਪਟਾਕੇ, ਨਿੱਕਾ ਜਿਹੜਾ।
ਅੱਛਾ,
ਉਧਰ ਫਿਰ ਲੱਕੜ ਦੇ ਘਰ ਆ ਉਹ। ਮੇਰਾ ਬੇਟਾ ਕਹਿੰਦਾ ਇੰਡੀਆ ਚੱਲਾਂਗੇ ਨਾ, ਫੇਰ ਤੂੰ ਚਲਾ ਲਈ।
ਹਾਂ,
ਉਹ ਫਿਰ ਦੀਵਾਲੀ ਤੇ ਤੇ ਆਏ ਨਹੀਂ ਸੀ, ਪਹਿਲਾਂ ਆ ਗਿਆ। ਮੈਂ ਕਿਹਾ ਹੁਣ ਲਿਆ ਦੇ, ਉਹਨੂੰ ਚਲਾ ਲਵੇ।
ਅੱਛਾ
ਉਹਨੂੰ ਫਿਰ ਹਜ਼ਾਰ ਰੁਪਏ ਦੇ ਪਟਾਕੇ ਲਿਆ ਦਿੱਤੇ ਅਸੀਂ।
ਅੱਛਾ
ਕੋਠੇ ਤੇ ਚੜ ਗਿਆ ਉਹ, ਫਿਰ ਚਲਾਵੇ, ਬੜਾ ਖੁਸ਼ ਹੋਵੇ। ਹੁਣ ਕਹਿੰਦਾ ਮੈਂ ਫੇਰ ਦੀਵਾਲੀ ਤੇ ਆਉਣਾ। ਮੈਂ ਕਿਹਾ ਆ ਜਾਈਂ ਅਗਲੀ ਦੀਵਾਲੀ ਤੇ ਕਹਿੰਦਾ ਆਉਣਾ। ਮੈਂ ਕਿਹਾ ਆ ਜਾ।
ਅੱਛਾ ਅੱਛਾ, ਐਤਕੀ ਫਿਰ ਕਦੋਂ ਗਏ ਤੁਸੀਂ ਆਸਟ੍ਰੇਲੀਆ?
ਮੈਂ ਐਤਕੀ ਆਪਣੇ ਆ ਚੱਲ ਜਾਂਦੀ ਹੁੰਦੀ ਆ ਜਦੋਂ ਸਾਗ ਤੋਂ ਵਿਹਲੀ ਹੋ ਜਾਂਦੀ ਆ ਨਾ, ਮਾਰਚ ਅਪ੍ਰੈਲ ਨੂੰ, ਅਪ੍ਰੈਲ ਨੂੰ।
ਹਾਂ, ਅੱਛਾ
ਐਤਕੀ ਅਪ੍ਰੈਲ ਨੂੰ ਉਹ ਆ ਗਿਆ ਸੀ ਤੇ ਫਿਰ ਮਗਰੋਂ ਗਈ ਮੈਂ।
ਅੱਛਾ ਅੱਛਾ, ਮਤਲਬ ਤੁਸੀਂ ਸਾਗ ਦਾ ਜਿਹੜਾ ਸੀਜ਼ਨ ਹੁੰਦਾ ਹੈ ਸਰਦੀਆਂ ਦਾ, ਉਦੋਂ ਤੁਸੀਂ ਇੱਥੇ ਰਹਿੰਦੇ ਹੋ ਛੇ ਮਹੀਨੇ ਅਤੇ ਛੇ ਮਹੀਨੇ ਬਾਅਦ ਤੁਸੀਂ ਆਸਟ੍ਰੇਲੀਆ ਚਲ ਜਾਂਦੇ ਹੋ।
ਆ ਛੇ ਮਹੀਨੇ ਚੱਲ ਜਾਂਦੇ ਆ।
ਹੂੰ ਤੇ ਕਿਵੇਂ ਦਾ ਆਸਟ੍ਰੇਲੀਆ, ਕਿਵੇਂ ਦਾ ਹੈਗਾ, ਥੋੜਾ ਦੱਸੋ ਆਸਟ੍ਰੇਲੀਆ ਬਾਰੇ।
ਉਹ ਆਸਟ੍ਰੇਲੀਆ ਬਹੁਤ ਵਧੀਆ, ਬੜੀ ਸਫਾਈ ਆ ਇੱਥੇ ਤੇ ਸੜਕਾਂ ਤੇ ਲੁੱਕ ਹੈ ਨਹੀਂ, ਉੱਥੇ ਇੰਨੀ ਲੁੱਕ, ਕਾਲੀਆਂ ਸ਼ਾਹ ਇਦਾਂ ਦੀਆਂ ਸੜਕਾਂ ਨੇ, ਲੁੱਕ ਬਹੁਤ ਪਾਉਂਦੀ, ਪਿਓਰ ਆ।
ਅੱਛਾ, ਹੂੰ
ਤੇ ਬਾਕੀ ਉਹਦਾ ਸਫਾਈ ਬੜੀ ਆ ਉੱਥੇ, ਏਦਾਂ ਕੋਈ ਪਸ਼ੂ ਹੈ ਨਹੀਂ ਫਾਲਤੂ, ਨਾ ਕੋਈ ਡੋਗੀ ਆ, ਨਾ ਕੋਈ ਡੰਗਰ ਵੱਛਾ ਆ।
ਅੱਛਾ।
ਬਹੁਤ ਸਫਾਈ ਆ।
ਅੱਛਾ, ਜਦੋਂ ਇੱਥੋਂ ਜਾਂਦੇ ਹੋ ਤੁਹਾਡਾ ਫਿਰ ਉੱਥੇ ਮਨ ਲੱਗ ਜਾਂਦਾ ਹੈ ਜੀ?
ਲਾਉਣਾ ਹੀ ਪੈਂਦਾ ਫਿਰ ਪੋਤੇ ਪੋਤਿਆਂ ਨਾਲ।
ਅੱਛਾ ਅੱਛਾ।
ਪੋਤਿਆਂ ਨਾਲ ਲੱਗ ਜਾਂਦਾ। ਕਦੇ ਮੁੰਡਾ ਚੱਲ ਜਾਂਦਾ ਕੰਮ ਤੇ ਤੇ ਨੂੰਹ ਆ ਜਾਂਦੀ, ਨੂੰਹ ਚੱਲ ਜਾਂਦੀ ਤੇ ਮੁੰਡਾ ਆ ਜਾਂਦਾ, ਉਹਦੇ ਯਾਰ ਦੋਸਤ ਆ ਜਾਂਦੇ ਆ।
ਅੱਛਾ।
ਕੋਈ ਨਾ ਕੋਈ ਤੁਰਿਆ ਰਹਿੰਦਾ ਉੱਥੇ, ਪੰਜਾਬੀ ਬਥੇਰੇ ਆ।
ਅੱਛਾ, ਆਸਟ੍ਰੇਲੀਆ ਦੇ ਵਿੱਚ ਵੀ ਪੰਜਾਬੀ ਬਥੇਰੇ ਨੇ?
ਬਹੁਤ ਜ਼ਿਆਦਾ ਹੋ ਗਏ ਨੇ ਕਿ ਹੁਣ।
ਅੱਛਾ।
ਹੁਣ ਬਹੁਤ ਜ਼ਿਆਦਾ ਹੋ ਗਏ ਨੇ।
ਹੂੰ।
ਉਦਾਂ ਹੀ ਮੈਨੂੰ ਹੁਣ ਪਛਾਣ ਲੈਂਦੇ ਨੇ ਉੱਥੇ ਲੋਕੀ ਖੜੀ ਨੂੰ, ਕਹਿੰਦੇ ਤੁਹਾਨੂੰ ਕਿਤੇ ਦੇਖਿਆ ਦੇਖਿਆ ਲੱਗਦਾ। ਮੈਂ ਕਿਹਾ ਵੀਡੀਓ ਦੇਖੀ ਹੋਣੀ ਆ।
ਅੱਛਾ, ਹਾਂ, ਅੱਛਾ ਅੱਛਾ, ਤੁਸੀਂ ਮਸ਼ਹੂਰ ਵੀ ਕਾਫੀ ਹੋ ਗਏ ਹੋ, ਤੁਹਾਡੀ ਇੰਟਰਵਿਊ ਕਾਫੀ ਹੋਈਆਂ ਨੇ।
ਕਹਿੰਦੇ ਹਾਂ ਹਾਂ ਠੀਕ ਠੀਕ। ਵੀਹ ਹੋ ਗਈਆਂ ਮੇਰੇ ਹਿਸਾਬ ਨਾਲ ਤੇ।
ਅੱਛਾ, ਗਿਣਤੀ ਕਰਦੇ ਹੋ ਤੁਸੀਂ ਪ੍ਰੋਪਰ ਹੈ?
ਗਿਣਤੀ ਹੋਣੀ ਆ। ਇੱਕ ਦਿਨ ਤਾਂ ਪੰਜ ਇਕੱਠੇ ਹੀ ਆ ਗਏ ਪਹਿਲੀ ਫਿਲਮ ਤੋਂ, ਪਹਿਲੀ ਤੋਂ ਬਾਅਦ ਜਿਹੜੀ ਦੂਜੀਆਂ ਬਣੀਆਂ ਨਾ, ਉਹ ਇੱਕ ਦਿਨ ਪੰਜ ਜਣੇ ਆ ਗਏ ਸੀ।
ਅੱਛਾ।
ਇੱਕ ਚੰਡੀਗੜ੍ਹੋਂ ਆ ਗਿਆ ਸੀ।
ਅੱਛਾ।
ਕਹਿੰਦਾ ਮੈਂ ਤਾਂ ਲੱਭਦਾ ਲੱਭਦਾ ਪਠਾਨਕੋਟ ਬਾਈ ਤੋਂ ਪੁੱਛਦਾ ਪੁੱਛਦਾ ਬਾਈਪਾਸ ਤੋਂ ਤੇ ਇੱਥੇ ਆਇਆ ਹਾਂ ਬਾਲਮੀ ਗੇਟ।
ਹਾਂ, ਅੱਛਾ।
ਫਿਰ ਉਹਨੇ ਬਣਾਈ, ਚੰਡੀਗੜ੍ਹੋਂ ਆਇਆ ਸੀ ਉਹ ਮੁੰਡਾ।
ਅੱਛਾ।
ਆ ਉਹ ਤੋਂ ਬਾਅਦ ਫਿਰ ਦੂਜੇ ਦਿਨ ਤੇ ਨਿਰੇ ਹੀ ਆ ਗਏ, ਨਿਰੇ ਹੀ ਪੰਜ ਛੇ ਜਣੇ, ਪੰਜਾਬ ਕੇਸਰੀ ਵਾਲੇ, ਜੱਗ ਬਾਣੀ ਵਾਲੇ, ਬਹੁਤ ਆਏ ਫਿਰ।
ਅੱਛਾ ਅੱਛਾ, ਫਿਰ ਮਤਲਬ ਸਾਰੇ ਪੱਤਰਕਾਰ ਆਣੇ ਸ਼ੁਰੂ ਹੋ ਗਏ ਇੰਟਰਵਿਊਆਂ ਕਰਨ ਦੇ ਲਈ। ਅੱਛਾ, ਮੈਂ ਜ਼ਰੂਰ ਜਾਣੂੰਗਾ, ਤੁਸੀਂ ਕਹਿ ਰਹੇ ਹੋ ਕਿ ਵੀ ਮੈਂ ਬੱਚੇ ਪੜ੍ਹਾਏ, ਉਸ ਤੋਂ ਬਾਅਦ ਬੱਚਿਆਂ ਨੂੰ ਬਾਹਰ ਭੇਜਿਆ ਸਾਗ ਵੇਚ ਕੇ। ਇਹ ਸਾਗ ਦਾ ਕੰਮ ਤੁਸੀਂ ਕਦੋਂ ਤੋਂ ਕਰਦੇ ਹੋ?
ਇਹ ਅਸੀਂ ਕਰਨ ਡਏ ਆ ਤਿਹੱਤਰ ਚੁਹੱਤਰ ਦਾ।
ਅੱਛਾ, ਇੰਨੇ ਪੁਰਾਣੇ।
ਦੋ ਆਨੇ ਕਿਲੋ ਸੀ ਜਦੋਂ ਦਾ ਵੇਚਣਾ ਸ਼ੁਰੂ ਕੀਤਾ, ਦੋ ਆਨੇ ਬਾਰਾਂ ਪੈਸੇ, ਫਿਰ ਪੰਦਰਾਂ ਪੈਸੇ, ਫਿਰ ਵੀਹ ਪੈਸੇ, ਪੱਚੀ ਪੈਸੇ, ਤੀਹ ਪੈਸੇ, ਪੰਜ ਪੰਜ ਰੁਪਈਏ ਸੀਜ਼ਨ ਦੇ ਵਾਧੇ ਰਹੇ ਆ, ਕਰਦੇ ਕਰਦੇ ਕਰਦੇ।
ਅੱਛਾ। ਹੂੰ। ਅੱਛਾ। ਅੱਛਾ।
ਤੇ ਉਹ ਫਿਰ ਏਦਾਂ ਕਰਦਿਆਂ ਕਰਦਿਆਂ ਹੁਣ ਜਿਹੜਾ ਪੰਜਾਹਾਂ ਤੇ ਪਹੁੰਚਿਆ, ਪੰਜਾਹ ਰੁਪਏ ਕਿਲੋ, ਚਾਲੀ ਰੁਪਏ ਕਿਲੋ।
ਅੱਛਾ, ਤੇ ਹੁਣ ਪੰਜਾਹ ਰੁਪਏ ਚਾਲੀ ਰੁਪਏ ਕਿਲੋ ਵਿਕ ਰਿਹਾ।
ਹਾਂਜੀ ਹਾਂਜੀ, ਹੁਣ ਪੰਜਾਹ ਚਾਲੀ ਵੇਚਦਾ।
ਅੱਛਾ, ਤੇ ਇਹ ਕਿਹੜੇ ਕਿਹੜੇ ਸਾਗ ਤੁਸੀਂ ਵੇਚਦੇ ਹੋ, ਕੀ ਕੀ ਹੈ?
ਇਹ ਆਪਣੇ ਆ ਆ ਜਿਹੜਾ ਛੋਟੀ ਗੰਦਲ ਦਾ, ਇਹ ਦੇਸੀ ਸਰੋਂ ਦਾ ਆ।
ਅੱਛਾ।
ਫੁੱਲਾਂ ਵਾਲਾ।
ਹਾਂ।
ਤੇ ਆ ਆ ਗੰਦਲਾਂ ਵਾਲਾ। ਇਹ ਗੰਦਲਾਂ ਸਾਨੂੰ ਛਿੱਲ ਛਿੱਲ ਕੇ ਛਿੱਲ ਛਿੱਲ ਕੇ ਦੇਣੀਆਂ ਪੈਂਦੀਆਂ ਨੇ।
ਅੱਛਾ।
ਇਹ ਛਿੱਲੀਆਂ ਗੰਦਲਾਂ ਵਿਕਦੀਆਂ ਜ਼ਿਆਦਾ।
ਹੂੰ।
ਆ ਛਿੱਲਿਆ ਜਿੱਦਾਂ ਹੁਣ ਦੇਖਿਆ ਬੀਬੀਆਂ ਨੇ, ਆਹ ਕੱਟ ਦਿਓ।
ਅੱਛਾ। ਹਾਂ।
ਤੇ ਛਿੱਲ ਕੇ ਕੱਟਦੇ ਆ, ਪਾਲਕ ਬਾਥੂ ਪਾ ਕੇ, ਮੇਥੀ ਵੀ ਪਾ ਦਿੰਨੇ ਜੇ ਕੋਈ ਕਵੇ, ਤੇ ਵਧੀਆ ਜਾਣੀ ਕਿ ਬਣਾ ਕੇ ਦਿੰਨੇ ਆ।
ਅੱਛਾ। ਹੂੰ।
ਹਾਂਜੀ।
ਅੱਛਾ, ਕਿੰਨੇ ਕੁ ਲੋਕ ਕਿੰਨੇ ਕੁ ਆ ਜਾਂਦੇ ਨੇ ਇੱਕ ਦਿਨ ਦੇ ਵਿੱਚ, ਕਿੰਨੇ ਕੁ ਆ ਜਾਂਦੇ ਨੇ ਲੋਕ?
ਵਿਕ ਜਾਂਦਾ ਢਾਈ ਤਿੰਨ ਢਾਈ ਤਿੰਨ ਕੁਆਂਟਲ।
ਅੱਛਾ, ਢਾਈ ਤਿੰਨ ਕੁਆਂਟਲ ਇੱਕ ਦਿਨ ਚ ਵਿਕ ਜਾਂਦਾ ਹੈ। ਅੱਛਾ, ਤੇ ਲੋਕ ਪਸੰਦ ਕਰਦੇ ਨੇ ਬਥੇਰਾ ਵਾਵਾ?
ਬਹੁਤ ਜ਼ਿਆਦੇ ਜੀ।
ਹੂੰ।
ਉਹਨਾਂ ਦੇ ਹੁਣ ਜਿਹੜੇ ਘਰ ਦੇ ਆ ਕਹਿ ਕੇ ਭੇਜਦੇ ਆ, ਜਿਹੜੀ ਹੈ ਨਾ ਐਨ ਆਰ ਆਈ ਬੀਬੀ, ਉਹਦੇ ਕੋਲੋਂ ਸਾਗ ਲਿਆਇਓ ਜਾਂ ਆਸਟ੍ਰੇਲੀਆ ਵਾਲੀ ਬੀਬੀ ਕੋਲੋਂ ਲਿਆਇਓ।
ਅੱਛਾ ਅੱਛਾ, ਮਤਲਬ ਇਹ ਕਹਿ ਕੇ ਵੇਚਦੇ ਨੇ ਸਪੈਸ਼ਲ ਕਿ ਬਈ ਆਸਟ੍ਰੇਲੀਆ ਵਾਲੀ ਬੀਬੀ ਤੋਂ ਲੈ ਕੇ ਆਈਓ ਸਾਗ।
ਲੈ ਕੇ ਆਇਓ, ਹਾਂ, ਜਿਹੜੀ ਬੀਬੀ ਐਨ ਆਰ ਆਈ ਆ ਨਾ, ਉਹ ਤੋਂ ਲਿਆਇਓ।
ਹਾਂ ਹਾਂ। ਅੱਛਾ, ਤੇ ਇਹ ਸਾਗ ਕਿਉਂਕਿ ਤੁਸੀਂ ਕਹਿ ਰਹੇ ਹੋ ਚਾਰ ਪੰਜ ਕੁਆਂਟਲ ਅਸੀਂ ਵੇਚ ਦਈਦਾ, ਤੇ ਆਉਂਦਾ ਕਿੱਥੋਂ ਇਹ ਸਾਗ, ਕਿਵੇਂ ਲਿਆਉਂਦੇ ਕਿਵੇਂ ਹੋ?
ਇਹ ਭੋਗਪੁਰੋਂ ਮੰਗਵਾਈਦਾ।
ਅੱਛਾ।
ਭੋਗਪੁਰ ਵਾਲਿਆਂ ਨਾਲ ਸਾਡਾ ਕੰਟੈਕਟ ਆ, ਉਹ ਫਿਰ ਸਾਨੂੰ ਦੇ ਜਾਂਦੇ, ਸਵੇਰੇ ਇੱਥੇ ਰੱਖ ਜਾਂਦੇ ਆ ਪੰਡਾਂ ਬੰਨ ਬੰਨ ਕੇ, ਤੇ ਅਸੀਂ ਫਿਰ ਆ ਕੇ ਇੱਥੇ ਵੇਚ ਲੈਂਦੇ ਆ।
ਹਾਂ। ਅੱਛਾ। ਅੱਛਾ।
ਇੱਕ ਰੱਖਿਆ ਆ ਹੈਲਪਰ, ਇਹ ਕੱਟਦਾ ਵੇਚਦਾ ਆ, ਮੈਂ ਛਿੱਲਦੀ ਆ।
ਹਾਂ ਹਾਂ। ਹੂੰ।
ਇੱਥੇ ਛਿੱਲਿਆ ਗੰਦਲਾਂ ਵਿਕਦੀਆਂ, ਜਾਣੀ ਕਿ ਇੱਥੇ ਛਿੱਲਿਆ ਸਾਗ ਜ਼ਿਆਦਾ ਮਸ਼ਹੂਰ ਆ ਬਾਲਮੀਕ।
ਮੇਨ ਆਹ ਵਾਲਾ ਸਾਗ ਜਿਹੜਾ ਛਿੱਲਿਆ ਹੈਗਾ ਹੈ, ਜਿਹੜਾ ਕੱਟ ਰਹੇ ਨੇ ਮੇਰੇ ਖਿਆਲ ਨਾਲ, ਇਹ ਜ਼ਿਆਦਾ ਵਿਕਦਾ ਹੈ ਤੇ ਲੋਕ ਲੈਂਦੇ ਬਥੇਰਾ ਹੈ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲੈਂਦੇ ਆ।
ਹੂੰ
ਬੜੀ ਬੜੀ ਦੂਰੋਂ ਗਾਹਕ ਆਉਂਦੇ ਸਾਡੇ ਕੋਲ।
ਅੱਛਾ।
ਉਹ ਆਪਣੇ ਕੀ ਉਹਨੂੰ ਕਹਿੰਦੇ ਆ, ਮੁਕੇਰੀਆਂ, ਦਸੂਹਾ, ਭੋਗਪੁਰ, ਟਾਂਡਾ, ਇੱਧਰ ਫਗਵਾੜਾ, ਕਪੂਰਥਲਾ, ਲੁਧਿਆਣਾ, ਦਿੱਲੀ, ਬੰਬੇ, ਪੂਨਾ, ਬੜੀ ਬੜੀ ਦੂਰ ਸਾਗ ਸਾਡਾ ਜਾਂਦਾ।
ਹਾਂ। ਅੱਛਾ। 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 ਹਾਂ, ਇਹ ਸਾਰੇ ਲੈਣ ਆਉਂਦੇ ਨੇ ਤੁਹਾਡੇ ਕੋਲ ਸਾਗ?
ਬਹੁਤ ਬਹੁਤ। ਹਾਂ, ਜਿੱਦਾਂ ਕੁੜੀਆਂ ਵਿਆਹੀਆਂ ਨੇ, ਉਹਨਾਂ ਨੂੰ ਮਿਲਣ ਜਾਣਾ, ਕੁੜੀਆਂ ਕਹਿਣਾ ਆਂਟੀ ਕੋਲੋਂ ਸਾਗ ਲੈ ਕੇ ਆਇਓ, ਆਂਟੀ ਦਾ ਸਾਗ ਬਹੁਤ ਵਧੀਆ ਬਣਦਾ।
ਹੂੰ। ਅੱਛਾ। ਹਾਂ, ਅੱਛਾ, ਠੀਕ ਹੈ ਜੀ।
ਹਾਂ, ਇਸ ਕਰਕੇ ਫਿਰ ਉਹ ਮਸ਼ਹੂਰ ਆ ਵੀ ਸਾਗ ਵਧੀਆ ਬਣਦਾ।
ਹਾਂ। ਅੱਛਾ, ਇੱਕ ਮੈਨੂੰ ਇਹ ਵੀ ਜ਼ਰੂਰ ਦੱਸੋ, ਕਿਉਂਕਿ ਤੁਸੀਂ ਸਾਗ ਵੇਚਦੇ ਹੋ, ਫੇਰ ਤੁਹਾਨੂੰ ਆਰਡਰ ਉਡਰ ਦੇ ਵੀ ਫੋਨ ਬਥੇਰੇ ਆਉਂਦੇ ਹੋਣੇ ਆ ਪੈਲਸਾਂ ਦੇ?
ਬੜੇ ਆਉਂਦੇ ਪੈਲਸਾਂ ਦੇ, ਪੈਲਸਾਂ ਦੇ ਆਉਂਦੇ ਆ। ਬਾਬਾ ਜੀ ਵਾਲਮੀਕ ਦਾ ਜਨਮ ਦਿਨ ਜਦੋਂ ਹੁੰਦਾ, ਉਦੋਂ ਅਸੀਂ ਦੋ ਦੋ ਤਿੰਨ ਤਿੰਨ ਕੁਆਂਟਲ ਇੱਕ ਇੱਕ ਬੰਦੇ ਨੂੰ ਦਿੰਦੇ ਆ।
ਹਾਂ। ਅੱਛਾ।
ਕਈ ਆਰਡਰ ਆ ਜਾਂਦੇ ਆ ਉੱਧਰੋਂ ਸਟੇਸ਼ਨ ਵੱਲੋਂ, ਜਿੱਥੇ ਜਿੱਥੇ ਵੀ ਰਹਿੰਦੇ ਆ ਸਾਡੇ ਭਰਾ, ਉੱਥੋਂ ਉੱਥੋਂ ਹੀ ਸਾਨੂੰ ਉਹ ਆਰਡਰ ਭੇਜ ਦਿੰਦੇ ਤੇ ਕਹਿ ਜਾਂਦੇ ਆ ਸਾਨੂੰ ਇੰਨੀ ਤਰੀਕ ਨੂੰ ਚਾਹੀਦਾ।
ਹੂੰ। ਅੱਛਾ। ਹੂੰ।
ਉਹਨਾਂ ਨੂੰ ਫਿਰ ਕਹੀਦਾ ਲੈ ਜਾਓ। ਫਿਰ ਕੱਟ ਕੱਟ ਕੇ ਬਿਜਲੀ ਵਾਲੀ ਮਸ਼ੀਨ ਰੱਖੀ ਆ ਮੈਂ ਵੱਡੀ, ਉਹ ਤੇ ਫਿਰ ਬਿਜਲੀ ਵਾਲੀ ਲਾ ਲਈ ਦੀ ਆ।
ਅੱਛਾ। ਅੱਛਾ, ਉਸ ਦਿਨ ਜਿਸ ਦਿਨ ਜ਼ਿਆਦਾ ਮਾਲ ਜ਼ਿਆਦਾ ਦੇਣਾ ਹੁੰਦਾ ਹੈ ਉਸ ਦਿਨ।
ਹਾਂ, ਤੇ ਲੋਹੜੀ ਤੇ ਵੀ ਦੋ ਦਿਨ ਬਿਜਲੀ ਵਾਲੀ ਲਾਉਂਦੇ ਆ।
ਅੱਛਾ, ਲੋਹੜੀ ਤੋਂ ਦੋ ਦਿਨ ਪਹਿਲਾਂ ਵੀ ਲੱਗਦੀ ਹੈ ਮਸ਼ੀਨ?
ਹਾਂਜੀ, ਹਾਂ, ਬਿਜਲੀ ਵਾਲੀ ਲੱਗਦੀ ਤਾਂ ਵਾਰਾ ਸਾਰਾ ਆਉਂਦਾ ਲੋਹੜੀ ਤੇ।
ਅੱਛਾ।
ਮਸ਼ੀਨਾਂ ਹੱਥਾਂ ਨਾਲ ਨਹੀਂ ਗੱਲ ਬਣਦੀ।
ਹੱਥਾਂ ਨਾਲ ਨਹੀਂ ਬਣਦੀ ਹੈਗੀ ਹੈ।
ਹੁਣ ਨਹੀਂ
ਵੈਸੇ ਜਿਹੜਾ ਇਹ ਹੱਥਾਂ ਨਾਲ ਕੱਟਦੇ ਨੇ ਇਹ ਬੈਟਰ ਹੈ ਜਾਂ ਫਿਰ ਮਸ਼ੀਨਾਂ ਨਾਲ ਕੱਟਿਆ ਉਹ ਬੈਟਰ ਹੈ?
ਨਹੀਂ ਉਹ ਤਾਂ ਬੜਾ ਪਹਿਲਾਂ ਹੱਥ ਨਾਲ ਬੜਾ ਚਿਰ ਵੇਚਿਆ ਕੱਟ ਕੇ, ਉਹ ਫਿਰ ਹੁਣ ਜ਼ਿਆਦਾ ਹੋ ਗਿਆ ਨਾ, ਮੈਂ ਹੀ ਸਾਰੀ ਦੁਨੀਆ ਹੀ ਕੱਟਿਆ ਲੈਣ ਲੱਗ ਪਈ, ਤੇ ਹੁਣ ਫਿਰ ਨਹੀਂ ਇੰਨਾ ਕੱਟਿਆ ਜਾਂਦਾ ਹੱਥ ਨਾਲ।
ਹਾਂ। ਅੱਛਾ।
ਹੁਣ ਫਿਰ ਮਸ਼ੀਨਾਂ ਰੱਖੀਆਂ ਤੇ ਤਿੰਨ ਮਸ਼ੀਨਾਂ ਮੇਰੇ ਕੋਲ ਆ ਤੇ ਇੱਕ ਬਿਜਲੀ ਵਾਲੀ ਆ, ਚਾਰ ਮਸ਼ੀਨਾਂ ਆ।
ਅੱਛਾ। ਅੱਛਾ, ਚਾਰ ਮਸ਼ੀਨਾਂ ਨੇ ਟੋਟਲ ਤੁਹਾਡੇ ਕੋਲ ਜਿਹਦੇ ਤੋਂ ਕੱਟਦੇ ਹੋ ਤੁਸੀਂ?
ਹਾਂਜੀ।
ਅੱਛਾ, ਤੇ ਇੱਕ ਦਿਨ ਦੇ ਵਿੱਚ ਫੇਰ ਮਤਲਬ ਕਿੰਨਾ ਕੁ ਟੋਟਲ ਕਿੰਨਾ ਕੁ ਵੇਚ ਦਿੰਦੇ ਹੋ ਪ੍ਰੋਪਰ?
ਆਮ ਖਾਸ ਜਿੱਦਾਂ ਢਾਈ ਤਿੰਨ ਢਾਈ ਤਿੰਨ ਵਿਕ ਜਾਂਦਾ ਰੋਜ਼ ਦਾ।
ਅੱਛਾ, ਰੋਜ਼ ਦਾ ਢਾਈ ਤਿੰਨ ਕੁਇੰਟਲ ਬਾਈਕ ਵਿਕ ਜਾਂਦਾ।
ਹਾਂਜੀ ਹਾਂਜੀ, ਲੋਹੜੀ ਦੇ ਅਸੀਂ ਪੰਜਾਹ ਕੁਆਂਟਲ ਵੇਚ ਦਿੰਨੇ ਆ ਸਾਗ, ਪਾਲਕ, ਬਾਥੂ ਰਲਾ ਕੇ ਪੰਜਾਹ ਕੁਆਂਟਲ।
ਹਾਂ। ਅੱਛਾ, ਪੰਜਾਹ ਕੁਇੰਟਲ ਵੇਚ ਦਿੰਦੇ ਹੋ ਲੋਹੜੀ ਦੇ ਵਿੱਚ।
ਹੂੰ, ਲੋਹੜੀ ਤੇ ਲੋਹੜੀ ਤੇ ਵੀ ਆਰਡਰ ਹੁੰਦੇ, ਕਈਆਂ ਦੇ ਪਾਰਟੀਆਂ ਪ੍ਰੋਗਰਾਮ ਹੁੰਦੇ ਆ, ਕਈਆਂ ਦੇ ਗੁਰਦੁਆਰੇ 'ਚ ਜਾਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਵੇ, ਪਾਰਟੀਆਂ ਹੁੰਦੀਆਂ, ਆਰਡਰ ਹੁੰਦੇ ਆ।
ਅੱਛਾ। ਹੂੰ ਹੂੰ
ਉਹ ਫਿਰ ਮਸ਼ੀਨ ਬਿਜਲੀ ਵਾਲੀ ਲਾਈ ਹੁੰਦੀ ਆ, ਫਿਰ ਫਗਾ ਫਕ ਫਗਾ ਫਕ ਅਡਾਈ ਜਾਂਦੀ ਆ ਉਹਦੇ।
ਹੂੰ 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 ਅੱਛਾ, ਤੁਸੀਂ ਆਸਟ੍ਰੇਲੀਆ ਕਈ ਵਾਰੀ ਘੁੰਮ ਕੇ ਆਏ ਹੋ ਤੇ ਕਈ ਵਾਰੀ ਜਾਂਦੇ ਹੋ, ਤੇ ਬੱਚੇ ਕਹਿੰਦੇ ਨਹੀਂ ਕਿ ਮਾਤਾ ਤੂੰ ਆਸਟ੍ਰੇਲੀਆ ਹੀ ਰਹਿ ਜਾ ਹੁਣ ਪੱਕੀ, ਸਾਡੇ ਕੋਲ ਹੀ ਰਹਿ ਜਾ?
ਹਾਂਜੀ, ਉਹ ਕਹਿੰਦੇ ਆ ਮੈਂ ਨਹੀਂ ਰਹਿੰਦੀ, ਉਹ ਤਾਂ ਕਹਿੰਦੇ ਆ ਰਹਿ।
ਅੱਛਾ। ਅੱਛਾ, ਕੀ ਕਾਰਨ ਕੀ ਹੈ, ਇਹ ਕੀ ਕਾਰਨ ਹੈ ਕਿ ਨਹੀਂ ਰਹਿਣਾ ਉੱਥੇ?
ਉੱਥੇ ਜੀ ਨਹੀਂ ਲੱਗਦਾ, ਤੇ ਨਾਲੇ ਜਿੰਨਾ ਵੀਜ਼ਾ ਹੁੰਦਾ ਸੀ ਪਹਿਲਾਂ, ਉਹ ਪੜ੍ਹਦੇ ਸਟੂਡੈਂਟ ਸੀ, ਜਿੰਨਾ ਵੀਜ਼ਾ ਹੁੰਦਾ ਸੀ ਮੈਂ ਉਹਨਾਂ ਰਹਿ ਕੇ ਆ ਜਾਂਦੀ ਸੀ।
ਅੱਛਾ।
ਫਿਰ ਲਾਸਟ ਵਾਰੀ ਜਦੋਂ ਪੱਕੇ ਹੋ ਗਏ, ਫਿਰ ਸਾਲ ਦਾ ਲੱਗਾ ਸੀ, ਫਿਰ ਮੈਂ ਸਾਲ ਰਹਿ ਕੇ ਆਈ।
ਅੱਛਾ। ਅੱਛਾ।
ਨਹੀਂ ਛੇ ਮਹੀਨੇ ਮੈਂ ਰਹਿੰਦੀ ਨਹੀਂ, ਤਿੰਨ ਮਹੀਨੇ ਦਾ ਟੂਰਿਸਟ ਲੱਗਦਾ ਸੀ ਤੇ ਤਿੰਨ ਮਹੀਨੇ ਦਾ ਉੱਥੇ ਲੈਂਦੇ ਜਾ ਕੇ।
ਅੱਛਾ।
ਤਿੰਨ ਮਹੀਨੇ ਦਾ ਜਦੋਂ ਉੱਥੇ ਲੈਣਾ, ਮੈਡੀਕਲ ਕਰਾਉਣ ਜਾਣਾ ਉੱਥੇ, ਫਿਰ ਡਾਕਟਰਾਂ ਨੇ ਮੈਡੀਕਲ ਕਰਕੇ ਕਹਿਣਾ ਓਕੇ ਵੀ ਵਧੀਆ, ਕੋਈ ਕੋਈ ਗੱਲਬਾਤ ਨਹੀਂ ਹੈਗੀ, ਵਧੀਆ।
ਹਾਂ। ਹਾਂ। ਅੱਛਾ ਅੱਛਾ।
ਤੇ ਛੇ ਮਹੀਨੇ ਰਹਿ ਆਉਣਾ। ਹੁਣ ਫਿਰ ਸਾਲ ਲਾਸਟ ਵਾਰੀ ਸਾਲ ਦਾ ਲੱਗਾ, ਸਾਲ ਰਹਿ ਆਈ, ਹੁਣ ਤਿੰਨ ਸਾਲ ਦਾ ਲੱਗਾ, ਹੁਣ ਤਿੰਨ ਮਹੀਨੇ ਰਹਿ ਕੇ ਆਈ ਤਿੰਨਾਂ ਸਾਲਾਂ 'ਚ।
ਤਿੰਨ ਸਾਲ ਦਾ ਲੱਗਾ ਪਰ ਰਹਿ ਕੇ ਤਿੰਨ ਮਹੀਨੇ ਆਏ ਹੋ।
ਤਿੰਨ ਮਹੀਨੇ ਰਹਿ ਕੇ ਆ ਗਏ।
ਅੱਛਾ, ਮਨ ਨਹੀਂ ਲੱਗਦਾ ਪਿਆ ਉੱਥੇ?
ਨਹੀਂ, ਇੱਧਰ ਫਿਰ ਵਿਆਹ ਸ਼ਾਦੀ ਹੁੰਦੇ ਆ, ਇੱਧਰ ਵਾਲੇ ਫੋਨ ਕਰਦੇ ਆ।
ਅੱਛਾ, ਮਾਤਾ ਸਾਗ ਹੀ ਰਹਿ ਗਿਆ ਤੁਹਾਡਾ, ਸਾਗ ਖਾਣਾ ਹੈਗਾ ਹੈ।
ਕੋਈ ਰਿਟਾਇਰਮੈਂਟ। ਆਹੋ, ਤਾਂ ਕਰਕੇ ਫਿਰ ਆ ਜਾਈਦਾ ਆ, ਮਿਲ ਗਿਲ ਆਈਦਾ ਉਹਨਾਂ ਨੂੰ ਆ, ਮਿਲ ਗਿਲ ਕੇ ਆ ਜਾਈਦਾ ਆ, ਫੇਰ ਚੱਲ ਜਾਈਦਾ।
ਅੱਛਾ, ਹਾਂ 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 ਹਾਂ। ਹਾਂ
ਸਾਨੂੰ ਕਿਹੜਾ ਹੁਣ ਕੋਈ ਰੋਕ ਆ, ਵੀਜ਼ਾ ਲੱਗਾ, ਜਦੋਂ ਮਰਜ਼ੀ ਜਾਈਏ, ਜਦੋਂ ਮਰਜ਼ੀ ਆਈਏ।
ਹਾਂ। ਅੱਛਾ, ਇਹ ਜ਼ਰੂਰ ਦੱਸੋ ਮੈਨੂੰ, ਆਸਟ੍ਰੇਲੀਆ ਜ਼ਿਆਦਾ ਵਧੀਆ ਲੱਗਦਾ ਜਾਂ ਫਿਰ ਪੰਜਾਬ ਦੇ ਵਿੱਚ ਜਦੋਂ ਆਉਂਦੇ ਉਦੋਂ ਵਧੀਆ ਲੱਗਦਾ?
ਜਿਹੜੀ ਤੇ ਸਫਾਈ ਆ ਨਾ, ਉਹ ਤੇ ਜ਼ਿਆਦਾ ਆਸਟ੍ਰੇਲੀਆ 'ਚ ਹੀ।
ਹਾਂ,
ਏਦਾਂ ਸਾਡੇ ਵਾਂਗੂ ਨਹੀਂ ਇੱਥੇ ਦੁਕਾਨਾਂ ਦਕੂਨਾਂ, ਉੱਥੇ ਮਾਲ ਬਣੇ ਆ ਤੇ ਆਪਣੇ ਮੈਟਰੋ ਬਣੀਆਂ
ਅੱਛਾ, ਹਾਂ, ਅੱਛਾ, ਉੱਥੇ ਜਾ ਕੇ ਲੋਕੀ ਸਮਾਨ ਲੈਂਦੇ ਆ।
ਤੇ ਸਮਾਨ ਅੰਦਰੋਂ ਜਾ ਕੇ ਲੈ ਕੇ, ਗੱਡੀ 'ਚ ਲੈ ਕੇ ਰੱਖ ਕੇ ਚਲੋ ਘਰ ਆਪਣੇ ਲੈ ਆਉਂਦੇ ਆ।
ਹਾਂ
ਨਿਆਣਿਆਂ ਨਾਲ ਜਾਈਦਾ, ਇੱਥੇ ਚੁੱਪ ਕਰਕੇ ਦੇਖਦੇ ਰਹੀਦਾ, ਨਿਆਣੇ ਆਪੇ ਲੈ ਲੂ ਲੈਂਦੇ ਆ।
ਹਾਂ, ਹਾਂ, ਅੱਛਾ ਅੱਛਾ,
ਹੂੰ ਤੇ ਬਾਕੀ ਵਧੀਆ ਉੱਦਾਂ ਸੋਹਣਾ ਆ। ਚਲੋ ਬੱਚੇ ਜਿੱਥੇ ਗਏ ਨੇ ਰਾਜੀ ਰਹਿਣ, ਉਹ ਵੀ ਬੱਚੇ ਵੀ, ਦੇਸ਼ ਵੀ ਰਾਜੀ ਰਵੇ, ਗਏ ਨੇ ਹੁਣ।
ਹੂੰ ਹੂੰ।
ਹਾਂ, ਵਧੀਆ।
ਅੱਛਾ, ਪਰ ਮਨ ਤਾਂ ਪੰਜਾਬ ਦੇ ਵਿੱਚ ਹੀ ਹੈ, ਜਦੋਂ ਆਣਾ ਤਾਂ ਪੰਜਾਬ ਦੇ ਵਿੱਚ ਹੀ ਰਹਿਣਾ।
ਇੱਥੇ ਰਿਸ਼ਤੇਦਾਰੀ ਜ਼ਿਆਦੀ ਆ ਨਾ, ਭੈਣ ਭਰਾ ਆ, ਰਿਸ਼ਤੇਦਾਰ ਆ।
ਹਾਂ ਹਾਂ,
ਇੱਕ ਬੇਟਾ ਇੱਧਰ ਵੀ ਆ ਨਾ, ਇੱਕ ਉੱਧਰ ਹੈ, ਇੱਕ ਇੱਧਰ ਹੈ।
ਅੱਛਾ ਅੱਛਾ, ਤੇ ਤਾਂ ਫਿਰ ਮਨ ਇੱਥੇ ਹੀ ਲੱਗਿਆ ਰਹਿੰਦਾ ਹੈ ਨਾ।
ਆਹੋ, ਇੱਧਰ ਵੀ ਨਿਆਣਾ ਤਾਂ ਫਿਰ ਇੱਧਰ ਆ ਜਾਈਦਾ, ਛੇ ਮਹੀਨੇ ਇੱਧਰ, ਛੇ ਮਹੀਨੇ ਉੱਧਰ ਕੱਢ ਆਈਦੇ ਆ।
ਅੱਛਾ ਅੱਛਾ,
ਆ ਛੇ ਛੇ ਮਹੀਨੇ ਰਹਿ ਆਈਦਾ, ਉਹਨਾਂ ਨੂੰ ਖੁਸ਼ ਕਰ ਦਈਦਾ, ਇਹਨਾਂ ਨੂੰ ਵੀ ਆ ਕੇ ਖੁਸ਼ ਕਰ ਦਿੰਦੇ ਆ।
ਹਾਂ, ਠੀਕ ਠੀਕ ਹੈ ਮਾਤਾ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਹੋਰ
ਤਾਂ ਬਿਲਕੁਲ ਇਹ ਉਹ ਮਾਤਾ ਨੇ ਜਿਨ੍ਹਾਂ ਦੀ ਜਿਹੜੀ ਹੈ ਉਹ ਪਹਿਲਾਂ ਵੀ ਤੁਸੀਂ ਇੰਟਰਵਿਊ ਕਾਫੀ ਦੇਖੀ ਹੋਣੇਗੀ ਹੋਵੇਗੀ। ਹੁਣ ਅੱਠ ਤੋਂ ਨੌ ਵਾਰੀ ਇਹ ਜਿਹੜਾ ਹੈ ਉਹ ਆਸਟ੍ਰੇਲੀਆ ਜਾ ਚੁੱਕੇ ਨੇ, ਸਿਰਫ ਕਿਵੇਂ ਇਹ ਸਾਗ ਵੇਚ ਕੇ। ਇੱਕ ਵਾਰ ਤੁਸੀਂ ਤਸਵੀਰ ਜ਼ਰੂਰ ਦੇਖੋ। ਇਹ ਸਾਗ, ਕਿਉਂਕਿ ਸਰਦੀਆਂ ਦੇ ਦਿਨਾਂ ਦੇ ਵਿੱਚ ਸਾਗ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਬਹੁਤਾ ਪਸੰਦ ਕੀਤਾ ਜਾਂਦਾ ਹੈ। ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਜਿਹੜਾ ਹੈਗਾ ਹੈ ਉਹ ਖਾਣਾ ਬਹੁਤ ਪਸੰਦ ਕਰਦੇ ਨੇ ਇਹਨਾਂ ਦਿਨਾਂ ਦੇ ਵਿੱਚ।
ਰੋਟੀ ਸਰੋਂ ਦਾ ਸਾਗ
ਤਾਂ ਇਹਨਾਂ ਦਿਨਾਂ ਦੇ ਵਿੱਚ ਸਾਗ ਦੀ ਸੇਲ ਵੀ ਕਾਫੀ ਹੁੰਦੀ ਹੈ। ਇਸ ਸਾਗ ਨੂੰ ਵੇਚ ਕੇ ਮਾਤਾ ਜਿਹੜੀ ਹੈ ਉਹ ਨੌ ਤੋਂ ਦਸ ਵਾਰੀ ਆਸਟ੍ਰੇਲੀਆ ਘੁੰਮ ਆਈ ਹੈ। ਕਿਉਂ ਜੀ ਇਹਨਾਂ ਦੀ ਕਹਾਣੀ ਰਹੀ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ।
ਲੋਹੜੀ ਤੇ,
ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।
ਲੋਹੜੀ ਤੇ।